ਨਾਲ ਨਾਲ ਜਾਮ ਵੀ ਕੰਮ ਕਰਦੇ, ਲੋਕੀ ਖਾਇਆ ਕਰਨ ਰਾਹ ਜਾਂਦੇ ਆ।
ਥੱਲੇ ਲਾਓ ਮਾੜਾ ਜਿਹਾ, ਇਹ ਨਾ ਭੈਣ ਚੋ ਆਉਣ ਤੇ ਤੋੜ ਦੇਣ ਉਹ। ਥੱਲੇ ਮਾੜਾ ਹਟਵਾਂ ਲਾਓ।
ਰਾਹ ਤੋਂ ਪਛਾਣ ਤੋਂ ਰੱਖ।
ਥੋੜਾ ਪਿਛਾਂਹ ਰੱਖੋ ਥੋੜਾ ਜਿਹਾ, ਆਪਣੇ ਪੈਰਾਂ 'ਚ ਕਰ, ਆਪਣੇ ਪੈਰਾਂ 'ਚ, ਆਪਣੇ ਆਪਣੇ ਪੈਰਾਂ 'ਚ ਲਾਵੇ।
ਆਵੇ ਥਾਂ ਇਹ ਸਾਰੀ ਆ।
ਆ ਇੱਥੇ ਲਾਓ ਜਿੱਥੇ।
ਸਰਕਾਰੀ ਹੈ ਸਾਰੀ।
ਨਹੀਂ ਨਹੀਂ, ਹੈ ਤੇ ਸਰਕਾਰੀ ਆ, ਰੋਡ ਆ, ਜਿੱਥੇ ਜਗ੍ਹਾ ਹੈਗੀ ਉੱਥੇ ਪਿੱਛੇ ਹਟਵਾਂ ਲਾਓ ਰੋਡ ਤੋਂ।
ਇਹ ਵੀ ਜ਼ਿਆਦਾ ਹੀ ਓਏ।
ਆਹ।
ਓਏ ਅੰਬਾਂ ਦੇ ਵੀ ਹੈਗੇ, ਅੰਬ ਵੀ ਲਾ ਲੋ।
ਮੈਂ ਕਹਿੰਦਾ ਵਾ ਕਿ ਥੱਲੇ ਲਾਓ ਬੂਟਾ ਸਗੋਂ। ਤੇ ਥੱਲੇ ਆ, ਉੱਥੇ ਲਾਓ। ਆਹੋ ਯਾਰ, ਜਿੱਥੇ ਜਗ੍ਹਾ ਹੈਗੀ ਉੱਥੇ ਸਗੋਂ ਲਾਓ ਕਿ ਨਹੀਂ? ਆਹੋ, ਇੱਥੇ ਲਾਓ, ਜਿੱਥੇ ਜਗ੍ਹਾ ਹੈਗੀ ਉੱਥੇ ਥੱਲੇ ਲਾਓ ਸਗੋਂ ਉੱਥੇ। ਆਹੋ।
ਆ ਵੀ ਆ ਲਾਉਂਦੇ ਆ। ਖਾਲੀ ਜਗ੍ਹਾ ਬਣੀ ਇੱਧਰ।
ਜਿੱਥੇ ਉਹ ਥੱਲੇ ਜਗ੍ਹਾ ਹੈਗੀ ਨਾ, ਉੱਥੇ ਵਧੀਆ ਵਾ। ਜ਼ਰੂਰ ਆਪਾਂ ਉੱਪਰ ਲਾਉਣੇ ਆ।
ਓਏ ਆ ਮਾਰੀ ਵਾ। ਅੰਬ ਲੈ ਹੁਣ। ਆ ਦੇ ਹੈਗੇ ਬੂਟੇ ਹੋਏ। ਨਹੀਂ ਆ ਜਾਮਨੂੰ ਆ।
ਇਹ ਹੈ ਕਿ ਮੌਸਮ ਵਧੀਆ, ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਆਪਣਾ ਬੱਚਿਆਂ ਤੋਂ ਬਚਾਉਣਾ ਪੈਣਾ, ਹੋਰ ਕੀ ਹੈ। ਕੋਈ ਨਹੀਂ, ਕੋਈ ਨਹੀਂ, ਉਹ ਇੰਨੀ ਦੂਰ ਨਹੀਂ ਹੁੰਦਾ। ਇੱਕ ਆ ਉੱਥੇ ਲਾ ਦੋ ਬਸ, ਹੋਏ ਨਾ ਬਈ ਅੱਗੇ ਲੱਗੇ ਹੀ ਆ ਨਾ। 10-10 ਫੁੱਟ, 15-15 ਫੁੱਟ ਦੇ ਲਾਓ ਕਰਕੇ।
ਆਤੀਆ ਲਾਇਆ ਉਧਰ ਮਾਰੂ ਭਾਈ ਵਾਲਾ।
ਇੱਥੇ ਲਾਓ ਮਾਨੂੰ ਇੱਕ, ਇੱਥੇ, ਇੱਥੇ ਲਾਓ, ਹਾਂ। ਇੱਥੇ ਲਾਓ ਇੱਕ। ਲੈ, ਕਮੈਂਟ ਵੱਜਣ ਡਿਆ ਪਈ ਉਹ। ਖਿੱਚ ਕੇ ਰੱਖੋ ਕੰਮ ਕਰੇ।
ਆ ਫੜ।
ਇੱਥੇ ਲਾਓ, ਇੱਥੇ।
ਓਏ, ਆ ਨਹੀਂ ਲਾਉਣਾ।
ਅੰਬ ਤੇ ਜਾਮਨੂੰ ਲਾਓ ਹੁਣ, ਜਾਮਨੂੰ ਅੰਬ। ਇੱਥੇ ਲਾ ਓਏ ਇੱਕ ਆਪਣੇ ਪੈਰਾਂ 'ਚ। ਉਹ 300 ਆਪਣੇ ਪੈਰਾਂ 'ਚ।
ਥੋੜਾ ਹਟਵਾਂ ਲਾਓ ਓਏ।
ਆ ਆ ਥੋੜਾ।
600 ਬੂਟਾ ਭਾਜੀ ਕੱਲ੍ਹ ਦਾ ਲਾਤਾ, ਹੁਣ ਤੱਕ 300 ਬੂਟੇ ਕੱਲ੍ਹ ਨੂੰ ਹੋਰ 300 ਬੂਟਾ ਹੋਰ ਲੱਗੂਗਾ।
300 ਆ। ਉਹ ਕਿੰਨੇ ਪੈਸੇ ਆ ਓਏ? ਹੈਂ? 300 ਫੜਾ ਦੇ, ਫੜਾ ਦੇ।
ਇੱਥੇ ਲਾ ਦਿਓ ਇੱਕ। ਇੱਥੇ ਇੱਕ ਲਾ ਕੇ ਫਿਰ ਅੱਗੇ ਉਹ ਲਾਓ, ਆਹ ਰਹਿਣ ਦੋ, ਬਾਅਦ ਚ ਇੱਥੇ ਲੱਗੇ ਰੁੱਖ।
ਉਹ ਵੀ ਸਮੋਸੇ ਖਾਂਦੇ ਰਹੀਦਾ, ਸੋਫੇ ਜੋਗੇ ਆ ਗਏ। ਉਹ ਖਾ ਲਈ ਪਵੀ ਯਾਰ, ਖਾ ਲਈ ਉਹ।
ਉਹ ਵੀ ਖਾ ਲਈ ਮਾਮਾ ਉਹਨਾਂ ਨੇ।
ਇੱਥੇ ਲਾਗੇ ਲਾ ਲਓ, ਮਾੜਾ ਉਰੇ ਲਾ ਲਓ।
ਖਾਲਸੇ ਤੇ ਪਾਣੀ ਲਾ।
ਸਮੋਸੇ ਖਾਂਦੇ ਰਹੀਦਾ।
ਸਮੋਸੇ ਵੀ ਨਹੀਂ ਮਿਲਣੇ, ਸੋਫੇ ਵੀ
ਨਾ, ਨਾ, ਸਮੋਸੇ।
ਓਏ ਮਾਰ। ਉਹ ਉੱਥੇ ਗਾੜੀ ਕਰ।
ਲੈ ਗਾੜੀ ਓਏ ਚੋਚੋ।